ਹੈਲੋ, ਨਾ ਕਰ ਅੜੀਆਂ ਲੱਗ ਜਾ ਆਖੇ ਉੱਠ ਮੇਰੀ ਹੇਮਾ ਮਾਲਿਨੀ। ਆਓ ਜੀ, ਹੱਸਦੇ ਕੀ ਉਹ, ਕਈ ਵਾਰ ਤੁਹਾਡੇ ਨਾਲ ਵੀ ਤਾਂ ਐਵੇਂ ਹੁੰਦੀ ਘਰੇ। ਅੰਨਾ ਕਰ ਅੜੀਆਂ ਲੱਗ ਜਾ ਆਖੇ ਉੱਠ ਮੇਰੀ ਹੇਮਾ ਮਾਲਿਨੀ। ਮੇਰੇ ਲਈ ਤਾਂ ਫਾੜਕ ਲਾ ਲਿਆ, ਇਹਨਾਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈ। ਹੁਣ ਮੇਰੇ ਲਈ ਫਾੜਕ ਲਾ ਲਿਆ, ਆ ਢੋਲਕੀ ਵਾਲੇ ਨੂੰ ਮੌਜ ਲੱਗੀ ਹੈ। ਚੱਲ ਆ ਜਾ, ਆ ਜਾ ਉਰੇ ਆ ਜਾ, ਚੰਗੀ ਰਹੇਗੀ। ਇਹ ਤਾਂ ਪਹਿਲਾਂ ਹੀ ਪੱਥਰ ਪਾੜ ਆਇਆ। ਉਹ ਮਿੰਟ ਕੁ ਦਾ ਲਾ, ਆ ਜਾ, ਕਿਉਂ ਛੇਤੀ ਮਰਨਾ, ਆ ਜਾ। ਉਹ ਨਾ ਕਰ ਅੜੀਆਂ ਲੱਗ ਜਾ ਆਖੇ ਉੱਠ ਮੇਰੀ ਹੇਮਾ ਮਾਲਿਨੀਏ।
ਵੇ ਖੂਹ ਟੋਬੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਤੁਹਾਡੇ ਸੁਣਨ ਵਾਲੀ ਗੱਲ ਹੈ ਕਬੀਲਦਾਰੀ। ਉਹ ਨਾ ਕਰ ਅੜੀਆਂ ਲੱਗ ਜਾ ਆਖੇ ਉੱਠ ਮੇਰੀ ਹੇਮਾ ਮਾਲਿਨੀਏ।
ਖੂਹ ਟੋਬੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਮੂੰਹ ਤੇ ਆਈ ਗੱਲ ਨਹੀਂ ਰਹਿੰਦੀ। ਇੱਕ ਬੰਦੇ ਦੀ ਜਨਾਨੀ ਗੁੱਸੇ ਨਾਲ ਨਾ ਨਹਿਰ 'ਚ ਛਾਲ ਮਾਰ ਗਈ, ਡਿੱਗ ਪਈ। ਉਹ ਨਾਲ ਉਹਦਾ ਯਾਰ ਦੋਸਤ, ਉਹ ਜਿੱਧਰ ਨੂੰ ਪਾਣੀ ਜਿੱਧਰੋਂ ਆਉਂਦਾ ਸੀ ਨਾ ਪਾਣੀ ਚੜ੍ਹਦੇ ਪਾਸੇ, ਉਹ ਉਧਰੋਂ ਦੋਨੇ ਤੁਰੇ ਜਾਣ। ਉਹ ਨਾਲ ਦਾ ਕਹਿੰਦਾ, ਤੇਰਾ ਪਰਿਵਾਰ ਆ ਕੰਜਰਾ, ਤੇਰੇ ਬੱਚੇ ਐ, ਤੂੰ ਇਹ ਕੀ ਕਰਦਾ, ਆਪਾਂ ਇੱਧਰ ਨੂੰ ਚੱਲ ਗਏ ਜਿੱਧਰ ਨੂੰ ਪਾਣੀ ਜਾਂਦਾ। ਉਹਨਾਂ ਨੇ ਨਹੀਂ, ਨਹੀਂ, ਤੈਨੂੰ ਨਹੀਂ ਪਤਾ, ਪਹਿਲੇ ਦਿਨ ਉਹ ਪੁੱਠੇ ਪਾਸੇ ਜਾਂਦੀ ਸੀ। ਉਹ ਨਾ ਕਰ ਅੜੀਆਂ ਲੱਗ ਜਾ ਆਖੇ ਉੱਠ ਮੇਰੀ ਹੇਮਾ ਮਾਲਿਨੀਏ।
ਵੇ ਖੂਹ ਟੋਬੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਆ ਤੇਰੇ ਹੱਥਾਂ ਹਕੂਮਤ ਸਰਦੀ, ਤੇਰੇ ਹੱਥਾਂ ਹਕੂਮਤ ਕਰਦੀ, ਸਭ ਕੰਮਕਾਰ ਸੰਭਾਲਣੀਏ।
ਵੇ ਇਹੋ ਜਿਹੀ ਕੀ ਚੌਧਰ ਕਿਸੇ ਨੇ ਚੁੱਲ੍ਹੇ ਦੇ ਵਿੱਚ ਬਾਲਣੀ ਏ।
ਗਿੱਜੇ ਲੱਤਾਂ ਖਾਣ ਜੋ ਭੂਤ ਆਉਂਦੇ ਕਦੋਂ ਗੱਲਾਂ ਨਾਲ ਸੂਤ। ਉਹ ਗਿੱਜੇ ਲੱਤਾਂ ਖਾਣ ਜੋ ਭੂਤ ਆਉਂਦੇ ਕਦੋਂ ਗੱਲਾਂ ਨਾਲ ਸੂਤ। ਤੂੰ ਖੜੀ ਉਹ ਤੂੰ ਖਾਈ ਖੜੀ ਏਂ ਜੂਤ ਦੇ ਹੁਣੇ ਪਵਾੜਾ ਪੈ ਜੂਗਾ। ਉਹ ਇੱਕ ਮਿੰਟ ਦੇ ਅੰਦਰ ਚੀਕ ਚਿਹਾੜਾ ਪੈ ਜੂਗਾ, ਇੱਕ ਮਿੰਟ ਦੇ ਅੰਦਰ ਬਹਿ ਜਾ ਬਹਿ ਜਾ ਹੋ ਜੂਗੀ।
ਵੇ ਪੀਟਰ ਜਿੰਨਾ ਖਰਚ ਤੇਰਾ ਟੱਕਾ ਦੂਰਾ ਕਰਦਾ ਨਾ। ਮੀਟਰ ਜਿੰਨਾ ਖਰਚਾ ਤੇਰਾ ਟੱਕਾ ਦੂਰਾ ਕਰਦਾ ਨਾ।
ਉਹ ਮੇਰੇ ਨਾਲੋਂ ਵੱਧ ਕੇ ਤੈਨੂੰ ਫਿਕਰ ਤੇਰੇ ਇਸ ਘਰ ਦਾ ਨਾ।
ਮੀਟਰ ਜਿੰਨਾ ਖਰਚਾ ਤੇਰਾ ਟੱਕਾ ਦੂਰਾ ਕਰਦਾ ਨਾ।
ਉਹ ਮੇਰੇ ਨਾਲੋਂ ਵੱਧ ਕੇ ਤੈਨੂੰ ਫਿਕਰ ਤੇਰੇ ਇਸ ਘਰ ਦਾ ਨਾ।
ਬੱਚਿਆਂ ਦੇ ਗਲ ਗੂਠਾ ਦਿੰਦਾ ਵੈਲੀ ਕਿਧਰੇ ਮਰਦਾ ਨਾ।
ਜੇ ਤੂੰ ਬਾਹਲਾ ਗੁੱਸਾ ਕਰਦੀ ਅੱਜ ਤੂੰ ਮੂੰਹ ਤੇ ਧਰਦਾ ਨਾ।
ਅਜੇ ਮੌਕਾ ਸਾਂਵਲਾ ਵੇਲਾ, ਜਦ ਰਿਆ ਨਾ ਪੱਲੇ ਧੇਲਾ, ਵੇ ਤੁਰ ਫਿਰ ਕੇ ਤੂੰ ਮੇਲਾ ਦਰ ਦਰ ਧੱਕੇ ਖਾਵੇਂਗਾ। ਵੇ ਆਸੀ ਵਾਲੇ ਅਨਪੜ੍ਹ ਵਾਂਗੂ ਪੱਟਿਆ ਜਾਵੇਂਗਾ, ਤੂੰ ਆਸੀ ਵਾਲੇ ਅਨਪੜ੍ਹ ਵਾਂਗੂ ਪੱਟਿਆ ਜਾਵੇਂਗਾ।
ਤੂੰ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ। ਆ ਲਓ ਜੀ, ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ।